ਇਹ ਹੈ ਜੀ ਚੌਥੀ ਪੌੜੀ ਦੀ ਸੱਤਵੀਂ ਪੰਕਤੀ ਜੀ, ਬੜੀ ਪਿਆਰ ਵਾਲੀ ਹੈ। Nanak ਇਵੇਂ ਜਾਣੀਐ ਸਭ ਆਪੇ ਸਚਿਆਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। Nanak ਇਵੇਂ ਜਾਣੀਐ ਸਭ ਆਪੇ ਸਚਿਆਰ, ਸਭ ਆਪੇ ਸਚਿਆਰ। ਇੱਥੇ ਜੀ ਵਿਸ਼ਰਾਮ ਜਿਹੜੇ ਆ ਲਾਉਣੇ ਬਹੁਤ ਜ਼ਰੂਰੀ ਹੈ। ਤੁਸੀਂ ਦੇਖ ਲਏ ਹੋਣੇ ਆ ਵੀ Nanak ਰੁਕ ਕੇ ਇਵੇਂ ਜਾਣੀਐ। ਜਦੋਂ ਇਹ ਕਹਿੰਦੇ ਆ ਫਿਰ Nanak ਆਪਣੇ ਆਪ ਨਾਲ ਗੱਲਾਂ ਕਰਦਾ ਨਜ਼ਰ ਆਉਂਦਾ ਹੈ ਕਿ Nanak ਆਖਦਾ ਹੈ ਕਿ ਇੰਜ ਲੱਗਦਾ ਹੈ, ਇੰਜ ਮਹਿਸੂਸ ਹੁੰਦਾ ਹੈ, ਇੰਜ ਸਮਝੀਦਾ ਹੈ। ਜੇ ਇਕੱਠਾ ਪੜ੍ਹਾਂਗੇ Nanak ਇਵੇਂ ਜਾਣੀਏ ਤਾਂ ਇੱਦਾਂ ਲੱਗਦਾ ਜਿਵੇਂ ਅਸੀਂ Guru Nanak ਦੇਵ ਜੀ ਮਹਾਰਾਜ ਨੂੰ ਹੁਕਮ ਦਿੰਦੇ ਹਾਂ ਅਤੇ ਦੱਸਦੇ ਹਾਂ ਵੀ ਅਸੀਂ ਗੁਰੂ ਮਹਾਰਾਜ ਨੂੰ ਸਮਝਾ ਰਹੇ ਹਾਂ ਵੀ ਨਾਨਕਾ ਇੱਦਾਂ ਲੱਗਦਾ, ਠੀਕ ਹੈ। ਨਹੀਂ ਜੀ, ਇੱਥੇ ਗੁਰੂ ਮਹਾਰਾਜ ਆਪਣੇ ਮਨ ਦੇ ਨਾਲ ਗੱਲਾਂ ਕਰ ਰਹੇ ਆ, ਠੀਕ ਹੈ ਜੀ। Nanak ਸ਼ਾਇਰ ਆਖਦਾ ਹੈ, Nanak ਕਵੀ ਆਖਦਾ ਹੈ, ਅਤੇ ਕਵੀ ਜਾਂ ਸ਼ਾਇਰ ਕਿਹਨੂੰ ਆਖਦਾ ਹੁੰਦਾ ਹੈ ਜੀ? ਆਪਣੇ ਮਨ ਨੂੰ ਆਖਦਾ ਹੁੰਦਾ, ਠੀਕ ਆ। Nanak ਇਵੇਂ ਜਾਣੀਐ ਸਭ ਆਪੇ ਸਚਿਆਰ। Nanak ਦੇ ਅਰਥ ਜੀ ਨਿਕਲਦੇ ਨੇ Guru Nanak ਜਾਂ ਹੇ ਮੇਰੇ ਮਨਾ Nanak ਸ਼ਾਇਰ, ਇਵੇਂ ਭਾਵ ਇੰਜ ਲੱਗਦਾ ਹੈ, ਇੰਜ ਜਾਪਦਾ ਹੈ, ਇਹ ਜਾਪਦਾ ਹੈ। ਜਾਣੀਏ ਜਾਣਦੇ ਹਾਂ, ਜਾਪਦੇ ਹਾਂ, ਮਹਿਸੂਸ ਹੁੰਦਾ ਹੈ। ਸਭ, ਸਭ ਕੁਛ, ਸਭ ਨੂੰ ਭੱਬੇ ਨੂੰ ਔਂਕੜ ਆਇਆ ਕਿਉਂਕਿ ਸਭ ਕੁਛ ਇੱਕ ਹੀ ਹੈ ਜੀ। ਜਿਹੜਾ ਸਭ ਕੁਛ ਹੈ ਨਾ ਉਹ ਇੱਕ ਹੀ ਹੈ, ਇਸ ਲਈ ਭੱਬੇ ਨੂੰ ਔਂਕੜ ਹੈ। ਬਹੁਤ ਵਧੀਆ ਮਹਾਰਾਜ ਨੇ ਜਿਹੜੀ ਬਣਤਰ ਹੈ ਇਹ Gurmukhi ਦੀ, Punjabi ਦੀ, ਆਪਾਂ ਵੱਖਰੋ ਵੱਖਰਾ ਕਰ ਦਿੰਦੇ ਹਾਂ ਕਿਉਂਕਿ ਅਸਲ ਇੱਕ ਧਾਤ ਜਿਹੜਾ ਅੱਗੇ ਵੀ ਆਏਗਾ, ਤੁਸੀਂ ਗੁਰੂ ਜਿਨ੍ਹਾਂ ਨੇ ਜਪੁ ਜੀ ਸਾਹਿਬ ਪੜ੍ਹਿਆ ਹੈ, ਅਸਲ ਇੱਕ ਧਾਤ ਉਹੀ ਹੈ ਵੀ ਸਭ ਕੁਛ ਜਿਹੜਾ ਨਾ ਉਹਦੇ ਵਿੱਚ ਇੱਕ ਹੀ ਹੈ। ਅਤੇ ਉਹ ਜਿਹੜਾ ਸਭ ਦੇ ਵਿੱਚ ਇੱਕ ਆ ਉਹ ਇੱਥੇ ਦੱਸਿਆ ਸਭ ਆਪੇ ਸਚਿਆਰ। ਜੇ ਸਚਿਆਰ ਜਿਹੜਾ ਪ੍ਰਮਾਤਮਾ ਇੱਕ ਹੈ ਤਾਂ ਜਿਹੜਾ ਸਭ ਹੈ ਉਹ ਵੀ ਇੱਕ ਹੀ ਹੈ, ਠੀਕ ਹੈ। ਆਪੇ ਭਾਵ ਆਪ, ਸਚਿਆਰ ਪ੍ਰਭੂ ਪਰਮਾਤਮਾ ਦਾ ਨਾਮ ਹੈ ਜੀ, ਇੱਕ ਪ੍ਰਭੂ ਪਰਮਾਤਮਾ, ਕਿਉਂਕਿ ਸੱਚਾ ਉਹੀ ਹੈ। ਬਾਕੀ ਦੁਨੀਆ 'ਚ ਸਭ ਕੁਛ ਝੂਠ ਹੈ, ਬਾਕੀ ਦੁਨੀਆ ਇੱਕ ਮੇਲਾ ਹੈ ਜੀ, ਇੱਕ ਦਿਖਾਵਾ ਹੈ। ਅਤੇ ਅਰਥ ਵੀ ਇਹਦੇ ਇਹੀ ਨਿਕਲਦੇ ਹਨ। Nanak ਆਖਦਾ ਹੈ, Nanak ਸ਼ਾਇਰ ਆਖਦਾ ਹੈ, Nanak ਕਵੀ ਆਖਦਾ ਹੈ, Nanak ਆਪਣੇ ਮਨ ਨੂੰ ਆਖਦਾ ਹੈ। Nanak ਕਹਿ ਕੇ ਰੁਕੋ ਜੀ, ਇਵੇਂ ਜਾਣੀਏ। ਜੇ ਗੱਲਾਂ ਕਰਦੇ ਨਾ, ਜਿਵੇਂ ਪਰਮਾਤਮਾ ਨਾਲ ਗੱਲਾਂ ਕਰੋ ਜੀ, ਜਦੋਂ ਬਾਣੀ ਪੜ੍ਹਨੀ ਹੈ ਨਾ, ਗੱਲਾਂ ਕਰੋ, Nanak ਆਪਣੇ ਆਪ ਨੂੰ Guru Nanak ਦੇਵ ਜੀ ਮਹਾਰਾਜ ਦੀ ਥਾਂ 'ਤੇ ਰੱਖ ਕੇ ਦੇਖੋ ਜੀ, ਜਾਂ ਜੇ Nanak ਦੀ ਥਾਂ 'ਤੇ ਆਪਣੇ ਆਪ ਨੂੰ ਕਹੋ ਵੀ ਹੇ ਮੇਰਿਆ ਮਨਾ, ਇਵੇਂ ਜਾਣੀਏ, ਇੰਜ ਜਾਪਦਾ ਹੈ ਮਨਾ ਮੇਰਿਆ, ਸਭ ਆਪੇ ਸਚਿਆਰ, ਵੀ ਸਾਰਾ ਕੁਛ ਪ੍ਰਭੂ ਪਰਮਾਤਮਾ ਆਪ ਹੀ ਹੈ। ਭਾਵ ਕਿਣਕਾ ਕਿਣਕਾ, ਰੋਮ ਰੋਮ, ਜ਼ਰਾ ਜ਼ਰਾ, ਜਿਹਨੂੰ ਐਟਮ ਕਹਿ ਦਿੰਦੇ ਆ, ਪਾਰਟੀਕਲ ਕਹਿ ਦਿੰਦੇ ਆ ਜੀ, ਸਭ ਕੁਛ ਪ੍ਰਭੂ ਪਰਮਾਤਮਾ ਆਪ ਹੀ ਹੈ। ਜੇ ਸਭ ਕੁਛ ਉਹ ਆਪ ਹੈ ਤਾਂ ਇਹਦਾ ਮਤਲਬ ਪ੍ਰਭੂ ਪਰਮਾਤਮਾ ਸਭ ਥਾਂ 'ਤੇ ਮੌਜੂਦ ਹੈ ਜੀ, ਹਰ ਥਾਂ 'ਤੇ ਹੈ ਜੀ।